ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਪਿੱਛੇ ਜਿਹੇ YouTube ਤੇ ਕੁਛ ਵੀਰਾਂ ਭੈਣਾਂ ਨੇ ਜਿਹੜਾ ਡੇਅਰੀ ਡੇਅਰੀ ਦਾ ਕੰਮ ਕਰਦੇ ਆ, ਉਹਨਾਂ ਨੇ ਕਿਹਾ ਸੀ ਕਿ ਇੰਨਾ ਕੁਝ ਬਚਦਾ, ਇੰਨਾ ਕੁਝ ਨਹੀਂ ਬਚਦਾ ਜੀ ਡੇਅਰੀ ਚੋਂ। ਅਤੇ ਆਪਾਂ ਉਸ ਚੀਜ਼ 'ਤੇ ਡਿਸਕਸ ਕਰਾਂਗੇ ਵੀ ਕਿੱਦਾਂ ਕਿੱਦਾਂ ਕੀ ਬਚਦਾ, ਕੀ ਖਰਚਾ ਕੀ ਹੈਗਾ, ਕਿੰਨਾ ਆਪਾਂ ਨੂੰ ਮੱਝਾਂ 'ਚੋਂ ਬਚਦਾ, ਕਿੰਨਾ ਨਹੀਂ ਬਚਦਾ, ਕਿੰਨਾ ਇੱਥੇ ਖਰਚਾ ਹੁੰਦਾ ਆਪਾਂ ਨੂੰ ਸਾਲ ਬਾਅਦ ਕਿੰਨਾ ਬਚਦਾ, ਠੀਕ ਹੈ ਜੀ। ਆਪਾਂ ਇਹ ਹਿਸਾਬ ਲਾਵਾਂਗੇ ਪੂਰੇ ਸਾਲ ਦਾ ਔਰ ਇਹਦੇ ਵਿੱਚ ਆਪਾਂ ਮੱਝਾਂ ਲਵਾਂਗੇ ਚਾਰ, ਠੀਕ ਹੈ ਜੀ। ਅਤੇ ਜਿੱਥੋਂ ਤੁਹਾਨੂੰ ਵੀਡੀਓ ਨਹੀਂ ਸਮਝ ਲੱਗਦੀ, ਦੁਬਾਰਾ ਬੈਕ ਕਰਕੇ ਦੇਖ ਸਕਦੇ ਹੋ। ਇਹਨਾਂ ਨੂੰ ਆਪਾਂ ਦੋ ਦੋ ਹਿੱਸਿਆਂ 'ਚ ਵੀਡੀਓ ਬਣਾਵਾਂਗੇ। ਇੱਕ ਹਿੱਸੇ ਵਿੱਚ ਆਪਣਾ ਪ੍ਰੋਫਿਟ ਔਰ ਇੱਕ ਹਿੱਸੇ ਵਿੱਚ ਆਪਣਾ ਖਰਚਾ, ਠੀਕ ਹੈ ਜੀ। ਔਰ ਖਰਚਾ ਕੱਢ ਕੇ ਫਿਰ ਆਪਾਂ ਨੂੰ ਪੂਰਾ ਪਤਾ ਲੱਗੂਗਾ ਵੀ ਕਿੰਨਾ ਬਚਦਾ ਆਪਾਂ ਨੂੰ, ਠੀਕ ਹੈ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਇੱਕ ਲੱਖ ਦੀਆਂ ਚਾਰ ਮੱਝਾਂ ਲਈਆਂ ਸਟਾਰਟਿੰਗ 'ਚ, ਠੀਕ ਹੈ ਜੀ। ਚਾਰ ਲੱਖ ਰੁਪਇਆ ਆਪਣਾ ਲੱਗ ਗਿਆ, ਠੀਕ ਹੈ। ਦਸ ਦਸ ਕਿਲੋ ਵਾਲੀਆਂ ਚਾਰ ਮੱਝਾਂ ਲੈ ਲਈਆਂ ਆਪਾਂ। ਉਸ ਤੋਂ ਬਾਅਦ ਪਹਿਲੇ ਮਹੀਨੇ ਆਪਾਂ ਇੱਕ ਮਹੀਨੇ ਇੱਕ ਮੱਝ ਦਾ ਹਿਸਾਬ ਲਾਵਾਂਗੇ। ਪਹਿਲੇ ਮਹੀਨੇ ਇੱਕ ਮੱਝ ਨੇ ਦਸ ਕਿਲੋ ਰੋਜ਼ ਦੇ ਹਿਸਾਬ ਨਾਲ ਤੀਹ ਦਿਨਾਂ 'ਚ ਤਿੰਨ ਸੌ ਦੁੱਧ ਤਿੰਨ ਸੌ ਕਿਲੋ ਦੁੱਧ ਦਿੱਤਾ। ਦੂਸਰੇ ਮਹੀਨੇ ਦਸ ਦਸ ਕਿਲੋ ਦੇ ਹਿਸਾਬ ਨਾਲ ਤਿੰਨ ਸੌ ਕਿਲੋ ਦੁੱਧ ਦਿੱਤਾ। ਤੀਸਰੇ ਮਹੀਨੇ ਨੌ ਕਿਲੋ ਦੇ ਹਿਸਾਬ ਨਾਲ ਮਹੀਨੇ ਦਾ ਦੋ ਸੌ ਸੱਤਰ ਕਿਲੋ ਦੁੱਧ ਦਿੱਤਾ। ਚੌਥੇ ਮਹੀਨੇ ਨੌ ਕਿਲੋ ਦੇ ਹਿਸਾਬ ਨਾਲ ਪੂਰੇ ਮਹੀਨੇ ਦਾ ਦੋ ਸੌ ਸੱਤਰ ਕਿਲੋ ਦੁੱਧ ਦਿੱਤਾ, ਠੀਕ ਹੈ ਜੀ। ਇੱਥੇ ਆਪਾਂ ਦੁੱਧ ਨੂੰ ਤੀਹ ਤੀਹ ਨਾਲ ਗੁਣਾ ਕਰ ਕਰ ਦਈਏ ਪੂਰੇ ਮਹੀਨੇ ਦੇ ਹਿਸਾਬ ਨਾਲ, ਠੀਕ ਹੈ। ਹੁਣ ਚੌਥੇ ਮਹੀਨੇ ਬਾਅਦ, ਪੰਜਵੇਂ ਮਹੀਨੇ ਬਾਅਦ ਮੱਝ ਰਿਪੀਟ ਹੋ ਗਈ, ਮੰਨ ਲਓ ਗੱਭਣ ਹੋ ਗਈ ਦੁਬਾਰਾ ਫਿਰ। ਹੁਣ ਕੁਛ ਵੀਰ ਭੈਣ ਬੋਲਣਗੇ ਇਹਦੇ ਵਿੱਚ ਕਿ ਨਹੀਂ ਜੀ ਨਹੀਂ, ਮੱਝ ਦੇ ਪੰਜ ਪੰਜ ਛੇ ਛੇ ਮਹੀਨੇ ਦੁੱਧ ਦੇ ਕੇ ਗੱਭਣ ਗੱਭਣ ਹੁੰਦੀ, ਮਤਲਬ ਰਿਪੀਟ ਹੁੰਦੀ। ਇੱਦਾਂ ਨਹੀਂ ਹੈਗਾ। ਕਿਸੇ ਕਿਸੇ ਇੱਦਾਂ ਹੁੰਦਾ ਕਈ ਵਾਰੀ ਕਈ ਵਾਰੀ ਮੱਝਾਂ ਇੱਕ ਮਹੀਨੇ ਬਾਅਦ ਹੀ ਰਿਪੀਟ ਹੋ ਜਾਂਦੀਆਂ, ਕੋਈ ਮੱਝਾਂ ਦੋ ਦੋ ਮਹੀਨੇ ਬਾਅਦ ਰਿਪੀਟ ਹੁੰਦੀਆਂ, ਪਰ ਇਹਦੇ ਵਿੱਚ ਆਪਾਂ ਚਾਰ ਮਹੀਨੇ ਬਾਅਦ ਰਿਪੀਟ ਲੈ ਕੇ ਚੱਲਦੇ ਪਏ ਹਾਂ, ਠੀਕ ਹੈ ਜੀ। ਚਾਰ ਮਹੀਨੇ ਨੂੰ ਦੁੱਧ ਤਾਂ ਪੰਜਵੇਂ ਮਹੀਨੇ ਰਿਪੀਟ ਹੋ ਗਈ, ਠੀਕ ਹੈ ਜੀ। ਪੰਜਵੇਂ ਮਹੀਨੇ ਦਾ ਦੁੱਧ ਮੰਨਦੇ ਪਏ ਹਾਂ ਅੱਠ ਕਿਲੋ, ਉਹ ਤੀਹ ਕਿਲੋ ਤੀਹ ਦਿਨ ਦਾ ਦੁੱਧ ਬਣ ਗਿਆ ਦੋ ਸੌ ਚਾਲੀ ਕਿਲੋ, ਠੀਕ ਹੈ ਜੀ। ਉਸ ਤੋਂ ਬਾਅਦ ਛੇਵੇਂ ਮਹੀਨੇ ਵੀ ਅੱਠ ਕਿਲੋ, ਤੀਹ ਦਿਨਾਂ ਦਾ ਬਣ ਗਿਆ ਦੋ ਸੌ ਚਾਲੀ ਕਿਲੋ। ਸੱਤਵੇਂ ਮਹੀਨੇ ਵੀ ਅੱਠ ਕਿਲੋ ਮੰਨਦੇ ਪਏ ਹਾਂ, ਤੀਹ ਦਿਨਾਂ ਦਾ ਬਣ ਗਿਆ ਦੋ ਸੌ ਚਾਲੀ ਕਿਲੋ, ਠੀਕ ਹੈ ਜੀ। ਇਹ ਰਿਪੀਟ ਹੋਣ ਤੋਂ ਬਾਅਦ ਮੰਨ ਲਓ ਕਿ ਮੱਝ ਗੱਭਣ ਹੋ ਗਈ, ਉਸ ਤੋਂ ਬਾਅਦ ਅੱਠਵੇਂ ਮਹੀਨੇ ਸੱਤ ਕਿਲੋ, ਸੱਤ ਕਿਲੋ ਤੀਹ ਦਿਨਾਂ ਦੇ ਹਿਸਾਬ ਨਾਲ ਦੋ ਸੌ ਦਸ ਕੇ ਜੀ, ਦੋ ਸੌ ਦਸ ਕਿਲੋ। ਨੌਵੇਂ ਮਹੀਨੇ ਛੇ ਕਿਲੋ ਹਿਸਾਬ ਨਾਲ ਤੀਹ ਦਿਨਾਂ ਦਾ ਦੋ ਇੱਕ ਸੌ ਅੱਸੀ ਕਿਲੋ, ਠੀਕ ਹੈ ਜੀ। ਇਹ ਗੱਭਣ ਹੋਣ ਤੋਂ ਬਾਅਦ ਮੰਨ ਲਓ ਪੰਜ ਮਹੀਨੇ ਦਾ ਆਪਾਂ ਦੁੱਧ ਲੈਂਦੇ ਪਏ ਹਾਂ। ਸਟਾਰਟਿੰਗ ਮੱਝਾਂ ਮੱਝ ਸੂਪੀ ਸੂਈ ਲਿਆਂਦੀ ਤਾਜ਼ੀ ਇੱਕ ਲੱਖ ਦੀ ਚਾਰ, ਇੱਕ ਇੱਕ ਲੱਖ ਦੀ ਇੱਕ ਮੱਝ, ਚਾਰ ਮੱਝਾਂ ਚਾਰ ਲੱਖ ਦੀਆਂ, ਠੀਕ ਹੈ ਜੀ।
ਉਸ ਤੋਂ ਬਾਅਦ ਚਾਰ ਮਹੀਨੇ ਉਹਨਾਂ ਦੇ ਦੁੱਧ ਦਿੱਤਾ, ਪੰਜਵੇਂ ਮਹੀਨੇ ਉਹ ਮਤਲਬ ਗੱਭਣ ਹੋ ਗਈ, ਠੀਕ ਹੈ ਜੀ। ਗੱਭਣ ਹੋਣ ਤੋਂ ਬਾਅਦ ਉਹਦਾ ਪੰਜ ਮਹੀਨੇ ਆਪਾਂ ਦੁੱਧ ਲੈਂਦੇ ਪਏ ਹਾਂ। ਹੁਣ ਇੱਥੇ ਵੀਰ ਭੈਣ ਬੋਲਣਗੇ, ਨਹੀਂ ਜੀ, ਮੱਝ ਪੰਜ ਮਹੀਨੇ ਤੋਂ ਬਾਅਦ ਉਹ ਸੱਤ ਸੱਤ ਮਹੀਨੇ ਦੁੱਧ ਦਿੰਦੀ ਹੈ ਜਾਂ ਛੇ ਛੇ ਮਹੀਨੇ ਦੁੱਧ ਦਿੰਦੀ ਜਾਂ ਅੱਠ ਅੱਠ ਨੌ ਮਹੀਨੇ ਦਾ ਦੁੱਧ ਦਿੰਦੀ ਹੈ। ਉਸ ਤੋਂ ਬਾਅਦ ਮੱਝਾਂ ਦਾ ਦੁੱਧ ਘਟਣ ਲੱਗ ਪੈਂਦਾ, ਪਰ ਉਹ ਵੀ ਚੀਜ਼ ਬਾਅਦ 'ਚ ਆਪਾਂ ਡਿਸਕਸ ਕਰਾਂਗੇ। ਪੰਜ ਮਹੀਨੇ ਤੋਂ ਬਾਅਦ ਆਪਾਂ ਉਹਨਾਂ ਦਾ ਦੁੱਧ ਨਹੀਂ ਲੈਣਾ, ਜੋ ਵੀ ਖਾ ਖਾਣਗੇ ਪੰਜ ਮਹੀਨੇ ਖਰਚਾ ਹੋਏਗਾ ਉਹ ਉਹ ਆਪਾਂ ਨਹੀਂ ਜੋੜਾਂਗੇ। ਮੰਨ ਲਓ ਜੇ ਕੋਈ ਮਹੀਨੇ ਮਹੀਨੇ ਬਾਅਦ, ਦੋ ਮਹੀਨੇ ਬਾਅਦ ਤੱਕ ਦੁੱਧ ਦਿੰਦੀ ਹੈ ਤਾਂ ਆਪਾਂ ਉਸ ਜਿਹੜਾ ਦੁੱਧ ਥੋੜ੍ਹਾ ਬਹੁਤ ਦੇਗੀ, ਉਹਦੇ ਨਾਲ ਹੀ ਉਹਦਾ ਖਰਚਾ ਨਿਕਲ ਜਾਏਗਾ, ਠੀਕ ਹੈ ਜੀ, ਕਿਉਂਕਿ ਉਹਨੇ ਖਾਣਾ ਤਾਂ ਹੈਗਾ ਹੀ, ਥੋੜ੍ਹੀ ਬਹੁਤ ਉਹਨੂੰ ਖੁਰਾਕ ਪਾਵਾਂਗੇ, ਠੀਕ ਹੈ ਜੀ। ਇੱਥੇ ਆਪਣਾ ਟੋਟਲ ਦੁੱਧ ਬਣ ਗਿਆ ਨੌਵਾਂ ਮਹੀਨਿਆਂ ਦਾ ਬਾਈ ਸੌ ਪੰਜਾਹ ਕਿਲੋ, ਠੀਕ ਹੈ ਜੀ, ਬਾਈ ਸੌ ਪੰਜਾਹ ਕਿਲੋ, ਠੀਕ ਹੈ, ਟੋਟਲ ਦੁੱਧ। ਉਸ ਤੋਂ ਬਾਅਦ ਇਹ ਇੱਕ ਮੱਝ ਦਾ ਬਣ ਗਿਆ ਜੀ ਬਾਈ ਸੌ ਪੰਜਾਹ ਕਿਲੋ। ਸਟਾਰਟਿੰਗ ਤੋਂ ਮੱਝ ਸੂਈ, ਚਾਰ ਮਹੀਨੇ ਦੁੱਧ ਦਿੱਤਾ, ਪੰਜਵੇਂ ਮਹੀਨੇ ਗੱਭਣ ਹੋ ਗਈ, ਫਿਰ ਪੰਜ ਮਹੀਨੇ ਤੱਕ ਉਹਦਾ ਗੱਭਣ, ਪੰਜ ਮਹੀਨੇ ਤੱਕ ਦੁੱਧ ਆਪਾਂ ਜੋੜਿਆ। ਟੋਟਲ ਸਟਾਰਟਿੰਗ ਤੋਂ ਲਿਆਉਣ ਤੋਂ ਬਾਅਦ, ਲਿਆਉਣ ਤੋਂ ਨੌ ਮਹੀਨੇ ਤੱਕ ਦੁੱਧ ਜੋੜਿਆ, ਠੀਕ ਹੈ ਜੀ। ਹੁਣ ਬਾਈ ਸੌ ਪੰਜਾਹ ਕਿਲੋ ਇੱਕ ਮੱਝ ਦਾ ਦੁੱਧ, ਚਾਰ ਮੱਝਾਂ ਨੇ ਆਪਾਂ ਕੋਲ ਆਪਣੇ ਕੋਲ, ਬਾਈ ਸੌ ਪੰਜਾਹ ਗੁਣਾ ਚਾਰ ਨੌ ਹਜ਼ਾਰ ਕਿਲੋ ਹੋ ਗਿਆ ਜੀ। ਨੌ ਹਜ਼ਾਰ ਕਿਲੋ ਨੂੰ ਆਪਾਂ ਪਚਵੰਜਾ ਦੇ ਹਿਸਾਬ ਨਾਲ ਗੁਣਾ ਕਰਾਂਗੇ ਜੀ, ਇਹ ਬਣ ਗਿਆ ਜੀ ਚਾਰ ਸੌ ਪਚਾਨਵੇਂ ਕਿਲੋ, ਠੀਕ ਹੈ। ਹੁਣ ਕਈ ਮੇਰੇ ਵੀਰ ਭੈਣ ਬੋਲਣਗੇ ਜੀ ਪਚਵੰਜਾ ਰੁਪਏ ਦੁੱਧ ਨਹੀਂ ਲੱਗਦਾ ਜੀ, ਸਾਡੇ ਸੱਤਰ ਰੁਪਏ ਲੱਗਦਾ ਪਿਆ, ਸਾਡੇ ਪਝੱਤਰ ਰੁਪਏ ਲੱਗਦਾ ਪਿਆ, ਠੀਕ ਹੈ। ਪਰ ਉਹਦੇ ਉਹਦੇ ਵਿੱਚ ਇਹ ਵੀ ਹੈ ਵੀ ਜਦ ਸੱਤਰ ਪਝੱਤਰ ਰੁਪਏ, ਅੱਸੀ ਰੁਪਏ ਕਿਸੇ ਘਰਾਂ 'ਚ ਦੁੱਧ ਦਿੰ- ਦਿੰਦੇ ਪਏ ਹੋ, ਜਿਹੜੀ ਮੱਝ ਪੰਜ ਮਹੀਨੇ ਛੇ ਮਹੀਨੇ ਬਾਅਦ ਦੁੱਧ ਛੁਡਾ ਦੇਗੀ, ਚਾਰ ਪੰਜ ਮਹੀਨੇ ਦੁੱਧ ਨਹੀਂ ਦੇਗੀ, ਉਸ ਟਾਈਮ ਉਹ ਘਰਾਂ ਵਾਲੇ ਦੁੱਧ ਕਿੱਥੋਂ ਲੈਣਗੇ? ਜਾਂ ਤਾਂ ਤੁਸੀਂ ਮੱਝਾਂ ਚਾਰ ਹੋਰ ਪਾਓਗੇ, ਠੀਕ ਹੈ, ਜਾਂ ਫਿਰ ਤੁਸੀਂ ਖਰਚਾ ਨਹੀਂ ਕਰੋਗੇ ਤਾਂ ਤੁਹਾਡੇ ਗਾਹਕ ਉਹ ਹਟ ਜਾਏਗਾ। ਇਸ ਕਰਕੇ ਜਿਹੜਾ ਅੱਸੀ ਰੁਪਏ ਆਪਾਂ ਦੁੱਧ ਵੇਚਣਾ ਜਾਂ ਪਝੱਤਰ ਰੁਪਏ ਦੁੱਧ ਵੇਚਣਾ, ਸੱਤਰ ਰੁਪਏ ਦੁੱਧ ਵੇਚਣਾ, ਉਹ ਦੁੱਧ ਨੂੰ ਤੁਸੀਂ ਪੂਰੇ ਪੂਰੇ ਸਾਲ ਦੁੱਧ ਉਹਨਾਂ ਨੂੰ ਰੱਖਣਾ ਪੈਣਾ ਘਰ 'ਚ, ਠੀਕ ਹੈ, ਉੱਦਾਂ ਨਹੀਂ। ਅਤੇ ਜੇ ਡੇਅਰੀ 'ਚ ਪਾਓਗੇ ਤਾਂ ਜਦੋਂ ਮਰਜ਼ੀ ਤੁਸੀਂ ਬੰਦ ਕਰ ਲਓ, ਜਦੋਂ ਮਰਜ਼ੀ ਹਟਾ ਉਹ ਘਟਾ ਲਓ, ਹਟਾ ਲਓ। ਅਤੇ ਜੇ ਸੱਤਰ ਰੁਪਏ ਦੇ ਹਿਸਾਬ ਨਾਲ ਅਤੇ ਪਝੱਤਰ ਰੁਪਏ ਦੇ ਹਿਸਾਬ ਨਾਲ ਵੇਚਣਾ, ਅਤੇ ਜਦੋਂ ਮੱਝ ਬਾਅਦ ਦੁੱਧ ਛੱਡ ਦੇਗੀ ਚਾਰ ਪੰਜ ਮਹੀਨੇ, ਤਿੰਨ ਚਾਰ ਮਹੀਨੇ, ਉਸ ਟਾਈਮ ਉਹਨਾਂ ਦਾ ਦੁੱਧ ਘਰਾਂ ਵਾਲੇ ਕਿੱਥੋਂ ਲੈਣਗੇ? ਜਾਂ ਤਾਂ ਫਿਰ ਖਰਚਾ ਹੋਰ ਕਰੋਗੇ ਹੋਰ ਕਰੋਗੇ ਚਾਰ ਮੱਝਾਂ ਹੋਰ ਲਿਆਓਗੇ ਦੁਬਾਰਾ ਉਹਨਾਂ ਦਾ ਦੁੱਧ ਪੂਰਾ ਕਰਨ ਲਈ, ਠੀਕ ਹੈ ਜੀ। ਇੱਥੇ ਬਾਈ ਸੌ ਪੰਜਾਹ ਗੁਣਾ ਚਾਰ, ਇਹ ਨੌ ਹਜ਼ਾਰ ਕਿਲੋ ਹੋ ਗਿਆ ਜੀ। ਹੁਣ ਨੌ ਹਜ਼ਾਰ ਕਿਲੋ ਨੂੰ ਆਪਾਂ ਪਚਵੰਜਾ ਨਾਲ ਗੁਣਾ ਕੀਤੀ ਹੈ ਜੀ, ਇਹ ਪੈਸੇ ਬਣ ਗਏ ਆ ਚਾਰ ਸੌ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ, ਠੀਕ ਹੈ ਜੀ। ਚਾਰ ਲੱਖ ਪਚਾਨਵੇਂ ਹਜ਼ਾਰ ਦਾ ਆਪਾਂ ਦੁੱਧ ਵੇਚਤਾ, ਠੀਕ ਹੈ। ਹੁਣ ਥੱਲੇ ਆਪਾਂ ਇਹ ਵੇਖੋ ਵੀ ਬੱਚੇ ਜਿਹੜੇ ਦੋ ਚਾਰ ਬੱਚੇ ਨੇ ਨਾਲ ਚਾਹੋ ਮੱਝਾਂ ਦੇ, ਉਹਨਾਂ ਨੇ ਵੀ ਦੁੱਧ ਪੀਣਾ ਰੋਜ਼ ਦਾ, ਠੀਕ ਹੈ। ਹੁਣ ਡੇਢ ਕਿਲੋ ਸਵੇਰੇ ਦੁੱਧ, ਡੇਢ ਕਿਲੋ ਸ਼ਾਮ ਤੋਂ ਉਹਨਾਂ ਨੂੰ ਪਿਆਓਗੇ, ਉਹ ਘੱਟੋ ਘੱਟ ਦੋ ਮਹੀਨੇ ਤੋਂ ਪਿਆਓਗੇ ਉਹਨਾਂ ਨੂੰ ਪਿਆਓਗੇ।
ਠੀਕ ਹੈ, ਦੋ ਮਿੰਟ ਉਹਨੂੰ ਪਿਆਓਗੇ ਪਿਆਓਗੇ, ਡੇਢ ਕਿਲੋ ਸਵੇਰ ਦਾ, ਡੇਢ ਕਿਲੋ ਸ਼ਾਮ ਦਾ, ਤਿੰਨ ਕਿਲੋ ਦੁੱਧ ਹੋ ਗਿਆ। ਹੁਣ ਤਿੰਨ ਕਿਲੋ ਤਿੰਨ ਕਿਲੋ ਦੁੱਧ ਤੇ ਚਾਰ ਬੱਚੇ ਨੇ, ਤੇ ਤਿੰਨ ਕਿਲੋ ਦੁੱਧ ਨੂੰ ਚਾਰ ਨਾਲ ਗੁਣਾ ਕੀਤੀ, ਬਾਰਾਂ ਕਿਲੋ ਦੁੱਧ ਬਣ ਗਿਆ। ਠੀਕ ਹੈ, ਬਾਰਾਂ ਕਿਲੋ ਦੁੱਧ ਨੂੰ ਆਪਾਂ ਤੀਹ ਨਾਲ ਗੁਣਾ ਕੀਤੀ, ਤੀਹ ਦਿਨਾਂ ਨਾਲ ਮਹੀਨੇ ਦੀ, ਤੇ ਤਿੰਨ ਸੌ ਸੱਠ ਕਿਲੋ ਬਣ ਗਿਆ। ਠੀਕ ਹੈ ਜੀ, ਤੇ ਤਿੰਨ ਸੌ ਸੱਠ ਨੂੰ ਦੋ ਨਾਲ ਗੁਣਾ ਕੀਤੀ, ਸੱਤ ਸੌ ਵੀਹ ਕਿਲੋ ਬਣ ਗਿਆ। ਮਤਲਬ ਦੋ ਮਹੀਨਿਆਂ ਦਾ ਸੱਤ ਸੌ ਵੀਹ ਕਿਲੋ ਤੇ ਉਹ ਦੁੱਧ ਪੀ ਗਏ। ਠੀਕ ਹੈ ਜੀ, ਠੀਕ ਹੈ, ਸੱਤ ਸੌ ਵੀਹ ਕਿਲੋ ਬੱਚੇ ਦੁੱਧ ਪੀ ਗਏ ਦੋ ਮਹੀਨਿਆਂ ਦਾ, ਤਿੰਨ ਕਿਲੋ ਰੋਜ਼ ਦੇ ਹਿਸਾਬ ਨਾਲ, ਡੇਢ ਕਿਲੋ ਦੁੱਧ ਇੱਕ ਟਾਈਮ ਤੋਂ ਉਹਨਾਂ ਨੂੰ ਪਿਆਉਣਾ ਪੈਣਾ। ਹੁਣ ਕੁਛ ਮੇਰੇ ਵੀਰ ਭੈਣ ਬੋਲਗੇ ਡੇਢ ਕਿਲੋ ਨਹੀਂ, ਅੱਧਾ ਕਿਲੋ ਸਰਦਾ, ਇੱਦਾਂ ਕੁਛ ਨਹੀਂ ਹੈਗਾ। ਪਿਆ ਕੇ ਦੇਖੋ, ਜੋ ਕੋਈ ਮਰਜ਼ੀ ਤੁਸੀਂ ਬੋਲੀ ਜਾਓ। ਠੀਕ ਹੈ, ਜੇ ਬੱਚਾ ਪਾਲਣਾ ਜਾਂ ਬੱਚਾ ਬਚਾਉਣਾ ਹੈ ਤਾਂ ਤੁਹਾਨੂੰ ਡੇਢ ਕਿਲੋ ਦੁੱਧ ਇੱਕ ਟਾਈਮ ਪਿਆਉਣਾ ਪੈਣਾ ਉਹਨਾਂ ਨੂੰ। ਨਹੀਂ ਬਚਾਓਗੇ ਤਾਂ ਬਾਅਦ 'ਚ ਟੀਕੇ ਲਾਉਂਦੇ ਰਹੋਗੇ, ਲਾਉਂਦੇ ਰਹੋਗੇ, ਸ਼ੀਸ਼ੀਆਂ ਲਿਆਓਗੇ ਟੀਕੇ ਲਾਉਣ ਪਸਮਾਉਣ ਲਈ। ਠੀਕ ਹੈ, ਉਹ ਬਾਅਦ ਦੀ ਗੱਲ ਹੈ, ਉਹ ਆਪਾਂ ਬਾਅਦ 'ਚ ਡਿਸਕਸ ਕਰਾਂਗੇ। ਠੀਕ ਹੈ ਜੀ, ਸੱਤ ਸੌ ਵੀਹ ਕਿਲੋ ਨੂੰ ਹੁਣ ਆਪਾਂ ਪਚਵੰਜਾ ਨਾਲ ਗੁਣਾ ਕੀਤੀ, ਇਹ ਬਣ ਗਿਆ ਉਨਤਾਲੀ ਹਜ਼ਾਰ ਛੇ ਸੌ ਰੁਪਇਆ। ਠੀਕ ਹੈ, ਹੁਣ ਥੱਲੇ ਦੇਖੋ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਆਪਾਂ ਪਹਿਲਾਂ ਕਮਾਇਆ ਸੀ, ਉਹਦੇ ਵਿੱਚੋਂ ਆਪਾਂ ਉਨਤਾਲੀ ਹਜ਼ਾਰ ਛੇ ਸੌ ਰੁਪਇਆ ਘਟਾਤਾ ਤੇ ਚਾਰ ਲੱਖ ਪਚਵੰਜਾ ਹਜ਼ਾਰ ਚਾਰ ਸੌ ਰੁਪਇਆ ਆਪਾਂ ਸਾਲ ਦਾ ਇਹ ਪ੍ਰੋਫਿਟ ਕੱਢਿਆ ਜੀ, ਪੈਸਾ ਕਮਾਇਆ। ਠੀਕ ਹੈ, ਇਹਦੇ ਵਿੱਚ ਮੈਂ ਹੁਣ ਪਹਿਲਾਂ ਗੱਲ ਬੋਲੀ ਸੀ, ਆਪਾਂ ਦੋ ਵੀਡੀਓ ਵਿੱਚ ਇਹਨੂੰ ਡਿਸਕਸ ਕਰਾਂਗੇ। ਠੀਕ ਹੈ, ਪਹਿਲੀ ਵੀਡੀਓ ਵਿੱਚ ਜੋ ਪੈਸੇ ਕਮਾਏ, ਉਹ ਦੂਸਰੀ ਵੀਡੀਓ 'ਚ ਖਰਚਾ, ਤੇ ਖਰਚਾ ਕੀ ਕੀ ਕੀਤਾ ਤੇ ਖਰਚਾ ਕੱਢ ਕੇ ਸਾਨੂੰ ਕੀ ਬਚਦਾ, ਉਹ ਆਪਾਂ ਕਰਾਂਗੇ। ਠੀਕ ਹੈ ਜੀ, ਕੁਛ ਮੇਰੇ ਵੀਰ ਭੈਣ ਜੋ ਵੀ ਤੁਹਾਨੂੰ ਚੰਗਾ ਲੱਗੇ ਕਮੈਂਟ ਕਰੋ, ਕਮੈਂਟ ਵਿੱਚ ਦੱਸੋ ਕਿੱਦਾਂ ਕਿੱਦਾਂ ਕੀ ਹਿਸਾਬ ਕਿਤਾਬ ਹੈਗਾ, ਪਰ ਮੈਨੂੰ ਲੱਗਦਾ ਵੀ ਇੱਦਾਂ ਹੀ ਹੈ। ਠੀਕ ਹੈ, ਕੋਈ ਮੱਝ ਦੇ ਵਿੱਚ ਇੱਕ ਮਹੀਨੇ ਬਾਅਦ ਵੀ ਗੱਭਣ ਹੋ ਜਾਂਦੀ, ਕੋਈ ਮਹੀਨੇ ਬਾਅਦ, ਦੋ ਮਹੀਨੇ ਬਾਅਦ ਮੱਝ ਮੱਝਾਂ ਬੋਲ ਪੈਂਦੀਆਂ। ਠੀਕ ਹੈ, ਕੋਈ ਮੱਝ ਮੱਝ ਤਿੰਨ ਮਹੀਨੇ ਬਾਅਦ ਬੋਲਦੀ ਹੈ, ਉਹ ਕੋਈ ਕੋਈ ਚਾਰੋਂ ਚੋਂ ਮੱਝਾਂ ਵਿੱਚ ਬੋਲੇਗੀ ਨਹੀਂ, ਉਹ ਵੀ ਤੁਹਾਡਾ ਖਰਚਾ ਤੁਹਾਡੇ 'ਤੇ ਹੀ ਹੈ। ਜ਼ਰੂਰੀ ਨਹੀਂ ਕਿ ਚਾਰੇ ਮੱਝਾਂ ਤੁਹਾਨੂੰ ਚਾਰ ਦੁੱਧ ਹੀ ਦੇਣਗੀਆਂ ਪੂਰਾ, ਪਰ ਫਿਰ ਵੀ ਆਪਾਂ ਦੁੱਧ ਮੰਨ ਕੇ ਚੱਲਦੇ ਪਏ ਦੁੱਧ ਦਿੰਦੀਆਂ ਪਈਆਂ। ਠੀਕ ਹੈ ਜੀ, ਚਾਰ ਲੱਖ ਪਚਵੰਜਾ ਹਜ਼ਾਰ ਚਾਰ ਸੌ। ਠੀਕ ਹੈ ਜੀ, ਵੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਦੂਸਰੀ ਵੀਡੀਓ 'ਚ ਆਪਾਂ ਦੱਸਾਂਗੇ ਇਹਦੇ ਵਿੱਚ ਖਰਚਾ ਕਿੰਨਾ ਕਿੰਨਾ ਆਇਆ। ਚਾਰ ਲੱਖ ਪਚਵੰਜਾ ਹਜ਼ਾਰ ਰੁਪਇਆ ਚਾਰ ਸੌ, ਚਾਰ ਲੱਖ ਪਚਵੰਜਾ ਹਜ਼ਾਰ ਚਾਰ ਸੌ ਆਪਾਂ ਕਮਾਇਆ, ਵੇਚਿਆ ਦੁੱਧ, ਬੱਚਿਆਂ ਦੁੱਧ ਕੱਢ ਕੇ, ਉਹਦੇ ਉੱਪਰ ਬਾਅਦ ਵਿੱਚ ਆਪਣਾ ਖਰਚਾ ਕਿੰਨਾ ਹੈ, ਕੀ ਕੀ ਹਿਸਾਬ ਕਿਤਾਬ ਕੀ ਕੀ, ਉਹ ਅਗਲੀ ਵੀਡੀਓ ਦੱਸਾਂਗੇ। ਠੀਕ ਹੈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ ਭਾਜੀ, ਬਹੁਤ ਬਹੁਤ ਮਿਹਰਬਾਨੀ।